ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ ਸੁਲਗਦੇ ਸਵਾਲ ਲੈ ਕੇ। ਸਾਂਝ ਪਾਉਂਦੇ ਹਾਂ ਸੀਨੀਅਰ ਪੱਤਰਕਾਰ ਸੰਤੋਖ ਗਿੱਲ ਜੀ ਨਾਲ। ਗਿੱਲ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਰਾਓ ਸਾਹਿਬ, ਬਹੁਤ ਮਿਹਰਬਾਨੀ ਜੀ।
ਗਿੱਲ ਸਾਹਿਬ, ਕੈਨੇਡਾ ਸਰਕਾਰ ਸਟੂਡੈਂਟਸ ਪ੍ਰਤੀ ਸਖਤਾਈ ਦਿਖਾ ਰਹੀ ਹੈ ਜੀ, ਕਹਿੰਦੇ ਵੱਡੀ ਗਿਣਤੀ 'ਚ ਵਿਦਿਆਰਥੀ ਉਧਰੋਂ ਵਾਪਸ ਭੇਜੇ ਜਾਣਗੇ ਜੀ।
ਹਾਂ ਰਾਓ ਸਾਹਿਬ, ਦੇਖੋ ਗੱਲ ਇਹ ਆ ਵੀ ਜਿਸ ਤਰ੍ਹਾਂ ਦੀ ਕੁੜੱਤਣ ਦੋਨਾਂ ਦੇਸ਼ਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵਧੀ ਆ, ਤੇ ਉਹਦਾ ਕਾਰਨ ਵੀ ਆਪਾਂ ਸਾਰੇ ਜਾਣਦੇ ਆ ਵੀ ਦੋਸ਼ ਇਹ ਆ ਵੀ ਹਰਦੀਪ ਨਿੱਜਰ ਦੀ ਕਤਲ ਦੇ ਮਾਮਲੇ 'ਚ ਭਾਰਤ ਉੱਪਰ ਦੋਸ਼ ਲੱਗੇ ਨੇ। ਹਾਲਾਂਕਿ ਸਾਡੀ ਸਰਕਾਰ ਇਸ ਗੱਲ ਤੋਂ ਮੁੱਢੋਂ ਕਿਨਾਰਾ ਕਰਦੀ ਆ, ਪਰ ਫਿਰ ਵੀ ਜਿਸ ਢੰਗ ਨਾਲ ਅਮਰੀਕਾ ਦੀ ਸਰਕਾਰ ਦੇ ਅੱਗੇ ਸਾਡੀ ਸਰਕਾਰ ਨੇ ਸਿਰ ਝੁਕਾਇਆ ਤੇ ਜਾਂਚ ਦੇ ਵਿੱਚ ਸਹਿਯੋਗ ਲਈ ਵਾਅਦਾ ਕੀਤਾ ਜਾਂ ਇੱਥੇ ਕਮੇਟੀ ਵੀ ਗਠਨ ਕਰਤੀ ਆ, ਉਹੋ ਜਿਹਾ ਰੁੱਖ ਕੈਨੇਡਾ ਪ੍ਰਤੀ ਨਹੀਂ ਸੀ ਅਪਣਾਇਆ ਗਿਆ, ਜਿਹਦੇ ਕਰਕੇ ਦੋਨੇ ਦੇਸ਼ਾਂ ਦੇ ਵਿੱਚ ਕੁੜੱਤਣ ਪਿਛਲੇ ਸਮੇਂ 'ਚ ਵਧੀ ਹੈ। ਤੇ ਉਸ ਕੁੜੱਤਣ ਦਾ ਮੁੱਲ ਜਿਹੜਾ ਤਾਰਨਾ ਪੈ ਰਿਹਾ ਬਦਕਿਸਮਤੀ ਨਾਲ, ਉਹ ਸਾਡੀ ਨਵੀਂ ਪੀੜ੍ਹੀ, ਖਾਸ ਤੌਰ ਤੇ ਜਿਹੜਾ ਵਿਦਿਆਰਥੀ ਵਰਗ ਹੈ, ਉਹ ਕਾਫੀ ਉਹਨੂੰ ਝਟਕੇ ਉੱਪਰੋਂ ਹੇਠਾਂ ਉੱਪਰੋਂ ਥੱਲੇ ਦਿੱਤੇ ਜਾ ਰਹੇ ਨੇ। ਪਹਿਲਾਂ ਜਿਵੇਂ ਫੀਸਾਂ ਦੇ ਵਿੱਚ ਵਾਧਾ ਕੀਤਾ ਤਾਂ ਉਹਦੇ ਨਾਲ ਕਾਫੀ ਜਿਹੜੇ ਵਿਦਿਆਰਥੀ ਸੀ ਉਹਨਾਂ 'ਚ ਨਿਰਾਸ਼ਾ ਹੋਈ ਆ ਤੇ ਉਹਨਾਂ ਨੇ ਕਾਹਲੀ ਨਾਲ ਅਪਲਾਈ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਉਹ ਪਹਿਲਾਂ ਪਹਿਲਾਂ ਪੁਰਾਣੇ ਸਕੀਮ ਦੇ ਮੁਤਾਬਕ ਐਡਜਸਟ ਹੋ ਸਕਣ, ਤੇ ਉਹਦੇ 'ਚ ਬਹੁਤ ਕੁਝ ਲੋਕ ਸਫਲ ਹੋਏ ਵੀ ਹੋਣਗੇ, ਲੇਕਿਨ ਵੱਡੀ ਗਿਣਤੀ ਉਹਦੇ 'ਚ ਬਹੁਤਿਆਂ ਦੇ ਹੱਥ ਸਫਲਤਾ ਲੱਗੀ ਨਹੀਂ ਹੈ। ਹੁਣ ਜਿਹੜਾ ਇਹ ਨਵਾਂ ਪ੍ਰੋਗਰਾਮ ਆ ਰਾਓ ਸਾਹਿਬ, ਇਹ ਕਾਫੀ ਪ੍ਰੋਗਰੈਸਿਵ ਪ੍ਰੋਗਰਾਮ ਇਹਨੂੰ ਮੰਨਿਆ ਜਾਂਦਾ ਸੀ। ਜਿਹੜੇ ਵਿਦਿਆਰਥੀ ਉੱਥੇ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਕਰਦੇ ਆ, ਗ੍ਰੈਜੂਏਸ਼ਨ ਕਰਨ ਤੋਂ ਬਾਅਦ, ਵੈਸੇ ਤਾਂ ਗ੍ਰੈਜੂਏਸ਼ਨ ਦੇ ਦੌਰਾਨ ਵੀ, ਲੇਕਿਨ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉੱਥੇ ਉਹਨਾਂ ਨੂੰ 18 ਮਹੀਨੇ ਲਈ ਜਿਹੜਾ ਵਰਕ ਪਰਮਿਟ ਹੈ ਤਕਰੀਬਨ 1.5 ਸਾਲ ਦਾ, ਉਹ ਵੱਧ ਜਾਂਦਾ ਸੀ। ਨਾਰਮਲੀ ਅਪਲਾਈ ਕਰਨ ਨਾਲ ਉਹਨਾਂ ਨੂੰ ਅੱਗੇ ਐਕਸਟੈਂਸ਼ਨ ਮਿਲ ਜਾਂਦੀ ਸੀ। ਪਰ ਹੁਣ ਸਰਕਾਰ ਦੀਆਂ ਜਿਹੜੀਆਂ ਨਵੀਆਂ ਪਾਲਿਸੀਆਂ ਨੇ ਉਹਦੇ ਮੁਤਾਬਕ ਜਿਹੜਾ ਇਮੀਗ੍ਰੇਸ਼ਨ ਡਿਪਾਰਟਮੈਂਟ ਆ, Immigration Refugee and Citizen Department ਆ ਜਿਹੜਾ, ਉਹਨਾਂ ਵੱਲੋਂ ਜਿਹੜਾ ਹੁਣ ਐਲਾਨ ਕੀਤਾ ਗਿਆ ਕਹਿ ਲਓ ਜਾਂ ਇਹ ਕਹਿ ਲਓ ਵੀ ਜਿਹੜੀਆਂ ਨਵੀਆਂ ਸ਼ਰਤਾਂ ਉਭਾਰ ਕੇ ਸਾਹਮਣੇ ਲਿਆਂਦੀਆਂ ਗਈਆਂ ਨੇ, ਉਹਨਾਂ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਆ ਵੀ ਹੁਣ ਉਹ ਜਿਹੜਾ ਕੁਝ ਬੱਚਿਆਂ ਦਾ ਵਰਕ ਪਰਮਿਟ 31 ਦਸੰਬਰ ਨੂੰ ਖਤਮ ਹੋ ਜਾਣਾ ਤੇ ਕੁਝ ਦਾ 1 ਜਨਵਰੀ ਤੋਂ ਬਾਅਦ ਖਤਮ ਹੋਣਾ। 31 ਜਨਵਰੀ ਵਾਲਿਆਂ ਨੂੰ ਥੋੜ੍ਹੀ ਜਿਹੀ ਰਾਹਤ ਹੈਗੀ ਲੱਗਦੀ ਵੀ ਸ਼ਾਇਦ ਉਹ ਅਪਲਾਈ ਕਰ ਸਕਣਗੇ ਅਗਲੇ 18 ਮਹੀਨੇ ਲਈ, ਪਰ ਜਿਹੜਾ 31 ਦਸੰਬਰ ਤੋਂ ਬਾਅਦ ਵਾਲੇ ਮਾਮਲੇ 'ਚ ਉਹਨਾਂ ਨੂੰ ਉਹਨਾਂ ਦੇ ਚਾਂਸ ਜਿਹੜੇ ਨੇ ਉਹ ਲਗਭਗ ਖਤਮ ਹੋ ਜਾਣੇ ਆ ਤੇ ਉਹ ਅਪਲਾਈ ਨਹੀਂ ਕਰ ਸਕਣਗੇ ਆਪਣਾ ਓਪਨ ਵਰਕ ਪਰਮਿਟ ਵਧਾਉਣ ਲਈ।
ਤੇ ਜਿਹੜੇ ਗ੍ਰੈਜੂਏਟ, ਜਿਹੜੇ ਪੋਸਟ ਗ੍ਰੈਜੂਏਟ ਕਰ ਚੁੱਕੇ ਨੇ ਤੇ ਅਜੇ ਵੀ ਉਹਨਾਂ ਕੋਲੇ ਅਪਲਾਈ ਕਰਨ ਦਾ ਸਮਾਂ ਹੈਗਾ, ਪਰ ਜਿਨ੍ਹਾਂ ਨੇ 6 ਅਪ੍ਰੈਲ 2023 ਨੂੰ ਵਰਕ ਪਰਮਿਟ ਦਿੱਤਾ ਗਿਆ ਸੀ, ਉਹਨਾਂ ਦੀ 31 ਦਸੰਬਰ ਤੋਂ ਪਹਿਲਾਂ ਪਹਿਲਾਂ ਓਪਨ ਵਰਕ ਪਰਮਿਟ ਲਈ ਅਪਲਾਈ ਕਰ ਸਕਦੇ ਹੈਗੇ ਨੇ ਉਹ, ਪਰ ਬਾਕੀਆਂ ਲਈ ਇਹ ਰਸਤਾ ਬੰਦ ਹੋ ਜਾਣਾ। ਉਂਝ ਤਾਂ ਜਿਹੜੀ ਗਿਣਤੀ ਆ ਰਹੀ ਆ ਉਹ ਲੱਖਾਂ 'ਚ ਹੈ, ਇਹਨਾਂ ਵਿਦਿਆਰਥੀਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ, ਪਰ ਇਹ ਲੱਖਾਂ ਵਿਦਿਆਰਥੀ ਇਕੱਲੇ ਪੰਜਾਬ ਦੇ ਨਹੀਂ ਹੈ, ਇਹ ਭਾਰਤ ਦੇ ਨੇ, ਸਮੁੱਚੇ ਭਾਰਤ ਦੇ।
ਹਾਂਜੀ
ਤੇ ਮੈਨੂੰ ਜੋ ਲੱਗਦਾ ਰਾਓ ਸਾਹਿਬ ਵੀ ਪੰਜਾਬ ਵਾਲੇ ਵੀ ਇਹਦੀ ਮਾਰ ਹੇਠ ਤਾਂ ਆਉਣਗੇ, ਇਹ ਤਾਂ ਨਹੀਂ ਵੀ ਬਿਲਕੁਲ ਨਹੀਂ ਆਉਣਗੇ, ਆਉਣਗੇ ਕਾਫੀ ਜ਼ਿਆਦਾ, ਪਰ ਫਿਰ ਵੀ ਜਿਹੜੇ ਦੂਜੇ ਭਾਗਾਂ ਦੇ ਵਿੱਚੋਂ ਦੇਸ਼ ਦੇ ਬੱਚੇ ਜਾਂਦੇ ਨੇ ਹਾਇਰ ਐਜੂਕੇਸ਼ਨ 'ਚ, ਬਹੁਤੇ ਉਹਨਾਂ ਚੋਂ ਜਾਂਦੇ ਨੇ। ਸਾਡੇ ਵਾਲੇ ਜ਼ਿਆਦਾਤਰ ਗ੍ਰੈਜੂਏਸ਼ਨ ਜਾਂ ਉਦੋਂ ਥੱਲੇ ਪੜ੍ਹਾਈ ਕਰਕੇ ਤੇ ਵਿੰਗੇ ਟੇਢੇ ਤਰੀਕੇ ਨਾਲ ਕੋਈ ਵਿਆਹ ਕਰਾ ਕੇ, ਕੋਈ ਹੋਰ ਤਰੀਕੇ ਨਾਲ ਉੱਥੇ ਸੈਟਲ ਹੋਣ ਦੀ ਕੋਸ਼ਿਸ਼ ਕਰਦਾ, ਜਾਂ ਮਤਲਬ ਕੋਈ ਨਾ ਕੋਈ ਨਵਾਂ ਰਾਹ ਲੱਭ ਲੈਂਦੇ ਨੇ। ਤੇ ਇਹਨਾਂ ਚੋਂ ਜ਼ਿਆਦਾਤਰ ਜਿਹੜੀ ਗਿਣਤੀ ਆ ਉਹ ਜਿਵੇਂ ਟਰਾਲਾ ਵਗੈਰਾ ਚਲਾਉਂਦੇ ਨੇ, ਟੈਕਸੀਆਂ ਚਲਾਉਂਦੇ ਨੇ, ਜਾਂ ਹੋਰ ਜਿਹੜੇ ਥੱਲੇ ਵਾਲੇ ਪੱਧਰ ਦੇ ਕੰਮ ਜਿਹੜੇ ਨੇ, ਵਰਕਿੰਗ ਕਲਾਸ ਵਾਲੇ ਕੰਮ ਜਿਹੜੇ ਨੇ ਉਹ ਕਰਦੇ ਨੇ। ਤੇ ਇਹ ਜਿਹੜੇ ਬੱਚੇ ਨੇ, ਜਿਹੜੇ ਪੋਸਟ ਗ੍ਰੈਜੂਏਸ਼ਨ ਵਾਲੇ ਨੇ, ਇਹਨਾਂ ਦਾ ਥੋੜਾ ਜਿਹਾ ਲੈਵਲ ਉੱਚਾ ਹੈ। ਮਾਰ ਉਹਦੇ 'ਚ ਵੀ ਪੈਣੀ ਹੈ ਪੰਜਾਬ ਨੂੰ, ਪਰ ਇਹਦੇ 'ਚ ਜ਼ਿਆਦਾ ਮਾਰ ਭਾਰਤ ਦੇ ਦੂਜੇ ਹਿੱਸਿਆਂ ਦੇ ਵਿਦਿਆਰਥੀਆਂ ਉੱਤੇ ਵੀ ਪੈਣੀ ਹੈ। ਜੀ।
ਗਿੱਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਤੇ ਤਾਂ ਵਾਅਦੇ ਕੀਤੇ ਜਾ ਰਹੇ ਸੀ 25 ਸਾਲ ਰਾਜ ਕਰਨ ਦੇ। ਉਹ ਤੋਂ ਬਾਅਦ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਉਹਨਾਂ ਦੀ ਮੌਤ ਹੋਈ ਤੇ ਅੰਤਿਮ ਅਰਦਾਸ ਵਾਲੇ ਦਿਨ ਵੀ ਸੁਖਬੀਰ ਸਿੰਘ ਬਾਦਲ ਨੇ ਕੌਮ ਤੋਂ ਮਾਫੀ ਮੰਗੀ, ਤੇ ਹੁਣ ਪਿਛਲੇ ਦਿਨੀ ਜੋੜੇ ਸਾਫ਼ ਕਰਨ ਦੀ ਸੇਵਾ ਲਈ ਹਰਿਮੰਦਰ ਸਾਹਿਬ ਵਿਖੇ, ਤੇ ਹੁਣ ਉਹਨਾਂ ਨੇ ਸਿੱਖ ਪੰਥ ਤੋਂ ਫੇਰ ਮਾਫੀ ਮੰਗੀ ਹੈ ਜੀ। ਕੀ ਮਾਮਲਾ ਜੀ ਪੂਰਾ, ਮਾਫੀ ਕਾਹਦੇ ਵਾਸਤੇ ਮੰਗੀ ਉਹਨਾਂ ਨੇ?
ਰਾਓ ਸਾਹਿਬ ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਦਾ 103ਵਾਂ ਵਰ੍ਹਾ ਜਾਂ ਵਰ੍ਹੇਗੰਢ ਕਹਿ ਸਕਦੇ ਆ, ਅੱਜ ਮਨਾਈ ਜਾ ਰਹੀ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ। ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਅਸਥਾਨਾਂ ਦੇ ਉੱਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਸਵੇਰੇ। ਭੋਗ ਪਾਉਣ ਤੋਂ ਬਾਅਦ ਸੰਗਤਾਂ ਨੂੰ ਸੰਬੋਧਨ ਕਰਦਿਆਂ ਸੁਖਬੀਰ ਬਾਦਲ ਹੋਰਾਂ ਨੇ ਇਹ ਗੱਲ ਕਹੀ ਭਈ ਜਿਹੜੀਆਂ 2015 ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਉਹਨਾਂ ਦੀ ਸਰਕਾਰ ਦੇ ਦੌਰਾਨ ਹੋਈਆਂ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਉਸ ਵੇਲੇ ਦੀ ਸਰਕਾਰ, ਜਿਹਨੂੰ ਪੰਥਕ ਸਰਕਾਰ ਕਿਹਾ ਜਾਂਦਾ ਸੀ, ਉਹ ਸਫਲ ਨਹੀਂ ਹੋਈ, ਅਸਫਲਤਾ ਹੱਥ ਲੱਗੀ। ਕਾਰਨ ਕੀ ਨੇ, ਜੇ ਮੈਂ ਉਹ ਗਿਣਾਉਣ ਲੱਗਾ ਤਾਂ ਬਹੁਤ ਲੰਬਾ ਕੰਮ ਹੋ ਜਾਊਗਾ, ਪਰ ਸਾਰਾ ਪੰਜਾਬ ਇਸ ਗੱਲ ਨੂੰ ਜਾਣਦਾ। ਤੇ ਨਤੀਜਾ ਇਹ ਨਿਕਲਿਆ ਭਈ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਭਾਵਨਾ ਪੈਦਾ ਹੋ ਗਈ। ਦੇਖੋ, ਜੇ ਇਹੀ ਕੰਮ ਕਿਸੇ ਹੋਰ ਸਰਕਾਰ, ਜੇ ਕਾਂਗਰਸ ਦੇ ਰਾਜ ਦੌਰਾਨ ਹੋਇਆ ਹੁੰਦਾ ਤੇ ਕਾਂਗਰਸ ਨੂੰ ਲੋਕੀ ਇਹ ਕਹਿ ਕੇ ਪੱਲਾ ਝਾੜ ਲੈਂਦੇ ਨੇ ਵੀ ਇਹ ਤਾਂ ਪੰਥ ਵਿਰੋਧੀ ਆ, ਇਹ ਤਾਂ ਸਿੱਖਾਂ ਦੇ ਨਾਲ ਪਹਿਲਾਂ ਤੋਂ ਹੀ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ। ਪਰ ਜੇ ਪੰਥਕ ਸਰਕਾਰ ਦੇ ਹੁੰਦਿਆਂ ਮਤਲਬ ਬੇਅਦਬੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹੁੰਦੀਆਂ ਨੇ ਤੇ ਉਹਨਾਂ ਦੇ ਦੋਸ਼ੀਆਂ ਨੂੰ ਵੀ ਰਾਹਤ ਦਿੱਤੀ ਜਾਂਦੀ ਆ ਤੇ ਸੱਚੇ ਸੌਦੇ ਵਾਲੇ ਬਾਬੇ ਨੂੰ ਜ਼ੋਰ ਜ਼ਬਰਦਸਤੀ ਮਾਫੀ ਦਵਾਈ ਜਾਂਦੀ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਉਹਦਾ ਸਿੱਧਾ ਸਿੱਧਾ ਦੋਸ਼ ਵੱਡੇ ਬਾਦਲ ਸਾਹਿਬ ਤੇ ਸੁਖਬੀਰ ਬਾਦਲ ਹੋਰਾਂ ਦੇ ਉੱਤੇ, ਜਾਂ ਇਹ ਕਹਿ ਲਓ ਵੀ ਅਕਾਲੀ ਦਲ ਦੇ ਜਾਂ ਜਿਨ੍ਹਾਂ ਦਾ ਕਬਜ਼ਾ ਹੈ ਮੁਖੀ ਪਰਿਵਾਰ ਬਾਦਲ ਪਰਿਵਾਰ, ਉਹਨਾਂ ਦੇ ਉੱਪਰ ਇਹ ਸਾਰਾ ਠੀਕਰਾ ਭੱਜਿਆ, ਜਿਹਦੇ ਕਰਕੇ ਲੋਕਾਂ ਦੇ ਵਿੱਚ ਬੇਗਾਨਗੀ ਦੀ ਭਾਵਨਾ ਇੰਨੀ ਵੱਧ ਗਈ ਵੀ ਇਹਨਾਂ ਨੂੰ ਹੁਣ ਕੋਈ ਮੰਨਣ ਨੂੰ ਤਿਆਰ ਨਹੀਂ। ਇਹ ਮਾਫੀਆਂ ਜਿੰਨੀਆਂ ਮਰਜ਼ੀ ਮੰਗੀ ਜਾਣ। ਹੁਣੇ ਮੈਂ ਥੋੜ੍ਹੀ ਦੇਰ ਪਹਿਲਾਂ ਬਿਆਨ ਦੇਖ ਰਿਹਾ ਸੀ ਰਵਿੰਦਰ ਸਿੰਘ ਹੋਰਾਂ ਦਾ, ਉਹ ਕਹਿੰਦੇ ਮਾਫੀਆਂ ਗੁਨਾਹਾਂ ਲਈ ਹੁੰਦੀਆਂ ਨੇ, ਗਲਤੀ ਲਈ ਹੁੰਦੀ ਆ, ਬੱਜਰ ਗੁਨਾਹ ਲਈ ਮਾਫੀ ਨਹੀਂ ਹੁੰਦੀ। ਹਾਲਾਂਕਿ ਜੇ ਆਪਾਂ ਅਕਾਲੀ ਦਲ ਦੇ ਇਤਿਹਾਸ ਤੇ ਨਿਗਾਹ ਮਾਰੀਏ ਰਾਓ ਸਾਹਿਬ, ਤਾਂ 1920 ਦੇ ਵਿੱਚ ਅਕਾਲੀ ਦਲ ਦੀ ਸਥਾਪਨਾ ਹੁੰਦੀ ਆ ਤੇ 1925 ਦੇ ਵਿੱਚ ਗੁਰਦੁਆਰਾ ਐਕਟ ਬਣਦਾ, ਤੇ ਉਹ ਜਿਹੜੀ ਲੰਬੀ ਲੜਾਈ, ਉਸ ਲੜਾਈ ਤੋਂ ਬਾਅਦ ਜਿਹੜੀ ਗੁਰਦੁਆਰਾ ਨੂੰ ਮੁਕਤ ਕਰਾਉਣ ਦੀ ਲੜਾਈ ਸੀ, ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਅਕਾਲੀ ਦਲ ਦਾ ਬਹੁਤ ਵੱਡਾ ਯੋਗਦਾਨ ਆ, ਇਹਨੂੰ ਭੁਲਾਇਆ ਨਹੀਂ ਜਾ ਸਕਦਾ। ਤੇ ਕੁਰਬਾਨੀਆਂ ਵਾਲਾ ਇਤਿਹਾਸ ਆ, ਇਸ ਗੱਲ ਤੋਂ ਵੀ ਕੋਈ ਅੱਖਾਂ ਨਹੀਂ ਮੀਚ ਸਕਦਾ। ਜਿਹੜੇ ਅਕਾਲੀ ਦਲ ਦੇ ਪੁਰਾਣੇ ਆਗੂ, ਬੜੇ ਵੱਡੇ ਆਗੂ ਜਿਹੜੇ ਰਹੇ ਨੇ ਸਮੇਂ-ਸਮੇਂ ਤੇ, ਜੇ ਉਹਨਾਂ ਨੇ ਕਦੇ ਕੋਈ ਗਲਤੀ ਵੀ ਕੀਤੀ ਹੋਊਗੀ ਤਾਂ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਵੀ ਹੋਊ। ਮਾਫੀ ਮੰਗਣਾ ਕੋਈ ਗੁਨਾਹ ਨਹੀਂ ਸਿੱਖ ਪੰਥ ਦੇ ਵਿੱਚ, ਬਲਕਿ ਸਾਡੇ ਤਾਂ ਇੱਥੇ ਸਗੋਂ ਇਹ ਗੱਲ ਕਹੀ ਜਾਂਦੀ ਆ ਵੀ ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ। ਜਿਹੜਾ ਅੜਦਾ ਹੈ ਉਹਨੂੰ ਨਹੀਂ ਪੰਥ ਮਾਫ ਕਰਦਾ, ਜਿਹੜਾ ਸ਼ਰਨ ਪੈ ਜਾਵੇ, ਮਾਫੀ ਮੰਗ ਲਵੇ, ਸਿਰ ਝੁਕਾ ਦੇਵੇ, ਮਰੇ ਨੂੰ ਤਾਂ ਕੋਈ ਨਹੀਂ ਮਾਰਦਾ, ਉਹਨਾਂ ਲਈ ਤਾਂ ਮਾਫੀ ਹੈਗੀ ਆ। ਪਰ ਹੁਣ ਤੱਕ ਜੇ ਆਪਾਂ ਦੇਖੀਏ 2015 ਤੋਂ ਲੈ ਕੇ 23 ਖਤਮ ਹੋਣ ਵਾਲਾ ਵਾ, ਲਗਭਗ 8 8.5 ਸਾਲ ਹੋ ਗਏ ਇਸ ਗੱਲ ਨੂੰ। ਇਹਨਾਂ 8.5 ਸਾਲਾਂ 'ਚ ਜਦੋਂ ਅਕਾਲੀ ਦਲ ਦੀ ਸਰਕਾਰ ਚਲੀ ਗਈ, ਉਸ ਤੋਂ ਬਾਅਦ ਤਾਂ ਵੱਡੇ ਬਾਦਲ ਸਾਹਿਬ ਵੀ ਤੇ ਬੀਬੀ ਬਾਦਲ ਵੀ, ਬੀਬਾ ਹਰਸਿਮਰਤ ਵੀ, ਸੁਖਬੀਰ ਹੋਰੀ ਵੀ, ਮਜੀਠੀਆ ਸਾਹਿਬ, ਜਿੰਨੇ ਵੀ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਨੇ, ਉਹ ਬਾਰ-ਬਾਰ ਇਹ ਗੱਲ ਕਹਿੰਦੇ ਰਹੇ ਨੇ ਅਸੀਂ ਜੇ ਸਾਡੇ ਤੋਂ ਕੋਈ ਗਲਤੀ ਹੋਈ ਹੈ ਤੇ ਅਸੀਂ ਮਾਫੀ ਮੰਗਦੇ ਹਾਂ। ਤੇ ਬੜੀ ਵਾਰ ਜੋੜਿਆਂ ਦੀ ਸੇਵਾ, ਬੜੀ ਵਾਰ ਬਰਤਨਾਂ ਦੀ ਸੇਵਾ ਜਾਂ ਹੋਰ ਜੋ ਵੀ ਸੀ, ਜਾਂ ਮੈਨੂੰ ਲੱਗਦਾ ਸ਼ਾਇਦ ਹਰ ਮਹੀਨੇ ਇਹ ਅਖੰਡ ਪਾਠ ਸਾਹਿਬ ਵੀ ਉੱਥੇ ਪ੍ਰਕਾਸ਼ ਕਰਾਉਂਦੇ ਨੇ, ਕਾਫੀ ਅਰਸੇ ਤੋਂ ਇਹਨਾਂ ਦੀ ਪਰੰਪਰਾ ਚੱਲੀ ਆਉਂਦੀ ਹੈ। ਪਰ ਲੋਕਾਂ ਦੇ ਮਨਾਂ ਤੋਂ ਲਹਿ ਗਏ।
ਕਿਉਂਕਿ ਜਿਹੜਾ ਉਦੋਂ ਇਹ ਅੜੇ ਰਹੇ ਵੀ ਨਹੀਂ ਅਸੀਂ ਤਾਂ ਕੋਈ ਗਲਤੀ ਕੀਤੀ ਨਹੀਂ ਹੈ, ਤੇ ਉਹ ਜਿਹੜਾ ਖਮਿਆਜਾ ਉਹ ਅੱਜ ਵੀ ਭੁਗਤਣਾ ਪੈ ਰਿਹਾ। ਪਰ ਜੇ ਪਿਛਲੇ ਇਤਿਹਾਸ ਤੇ ਦੇਖੀਏ ਤਾਂ ਸੁਰਜੀਤ ਸਿੰਘ ਬਰਨਾਲਾ ਹੋਰਾਂ ਨੂੰ ਵੀ ਤੁਹਾਨੂੰ ਯਾਦ ਹੋਣਾ ਵੀ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਥੰਮਲੇ ਨਾਲ ਬੰਨ੍ਹ ਕੇ ਕੋੜੇ ਮਾਰਨ ਦੀ ਸਜ਼ਾ ਤੱਕ ਦਿੱਤੀ ਗਈ ਸੀ।
ਅੱਛਾ ਜੀ।
ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ ਵੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਦਿੱਤੀ ਗਈ ਸੀ। ਜਿਹੜੇ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ, ਉਹਨਾਂ ਦੇ ਵਿੱਚ ਇੱਕ ਰੜਕ ਜਾਂ ਇਹ ਕਹਿ ਲਓ ਅਣਖ ਜਾਂ ਮਤਲਬ ਉਹਨਾਂ ਦੀ ਭਾਵਨਾਵਾਂ ਉਹਨਾਂ ਦੀਆਂ ਜਿਹੜੀਆਂ ਸੀਗੀਆਂ ਉਹ ਹੁਣ ਵਾਲੀਆਂ ਨਹੀਂ ਸੀ।
ਹਾਂ।
ਹੁਣ ਤਾਂ ਜਿਵੇਂ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਪਰਚੀਆਂ ਕੱਢ ਕੱਢ ਕੇ ਮੁੱਖ ਮੰਤਰੀ ਥਾਪੇ ਨੇ, ਤੇ ਆਪਾਂ ਦੇਖਦੇ ਹੀ ਰਹੇ ਹਾਂ ਬਈ ਅਕਾਲੀ ਦਲ ਦੇ ਵੱਲੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਥਾਪਣ ਵੇਲੇ ਪਰਚੀਆਂ ਨਿਕਲਦੀਆਂ ਨੇ, ਤੇ ਉਹੀ ਪਰੰਪਰਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸਥਾਪਨਾ ਵੇਲੇ ਵੀ, ਕਿਉਂਕਿ ਉਹੀ ਪ੍ਰਧਾਨ ਨੇ ਜਿਨ੍ਹਾਂ ਨੇ ਗਾਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸਥਾਪਨਾ ਕਰਨੀ ਹੈ, ਜਾਂ ਉਹਨਾਂ ਨੂੰ ਉੱਥੋਂ ਚੱਲਦਾ ਕਰਨਾ ਜਾਂ ਉਹਨਾਂ ਨੂੰ ਰੱਖਣਾ ਜਾਂ ਨਹੀਂ ਰੱਖਣਾ, ਇਹ ਉਹਨਾਂ ਦੇ ਹੱਥ ਵੱਸ ਹੀ ਹੈ ਨਾ। ਇਸ ਕਰਕੇ ਇਹ ਜਿਹੜਾ ਹੁਣ ਮਤਲਬ ਮੈਂ ਇਹਨੂੰ ਐਂ ਸਮਝਦਾ ਵੀ ਇਹ ਵਕਤੋਂ ਖੁੰਝੀ ਡੂਮਣੀ ਵਾਲੀ ਗੱਲ ਆ, ਵੀ ਵਕਤੋਂ ਖੁੰਝ ਗਏ ਨੇ ਤੇ ਹੁਣ ਆਲ ਪਤਾਲ ਹੱਥ ਪੈਰ ਮਾਰਦੇ ਆ, ਯਤਨ ਕਰਦੇ ਨੇ, ਕਿਉਂਕਿ ਮੂਹਰੇ ਚੋਣਾਂ ਨੇੜੇ ਆ ਰਹੀਆਂ ਨੇ ਤੇ ਉਧਰ ਬੀਜੇਪੀ ਦੇ ਨਾਲ ਗੱਲਾਂ ਬਾਤਾਂ ਵੀ ਚੱਲੀ ਜਾਂਦੀਆਂ ਨੇ ਤੇ ਉਹ ਇਹਨਾਂ ਨੂੰ ਨੇੜੇ ਲਾਉਣ ਨੂੰ ਤਿਆਰ ਨਹੀਂ ਹੈ। ਤੇ ਮੈਂ ਤਾਂ ਬਲਕਿ ਸਗੋਂ ਇਹ ਕਹੂੰਗਾ ਵੀ ਜੇ ਅਕਾਲੀ ਦਲ ਆਪਣੀਆਂ ਪੰਥਕ ਰਵਾਇਤਾਂ ਨੂੰ ਕਾਇਮ ਰੱਖਦੇ ਆ, ਪੰਜਾਬ ਦੀ ਜਿਹੜੀ ਮਤਲਬ ਹੈ ਸੂਬਿਆਂ ਨੂੰ ਵੱਧ ਅਧਿਕਾਰਾਂ ਦੀ ਲੜਾਈ ਇੰਨੇ ਲੰਬੇ ਅਰਸੇ ਤੋਂ ਲੜਦਾ ਚੱਲਿਆ ਆ ਰਿਹਾ ਸੀ, ਉਹਨੂੰ ਛੱਡ ਕੇ ਸੱਤਾ ਦੇ ਲਾਲਚ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦੀ ਬੁੱਕਲ 'ਚ ਬਹਿ ਜਾਣਾ ਤੇ ਲੰਬਾ ਸਮਾਂ ਸੱਤਾ ਹੰਢਾਉਣੀ ਤੇ ਅਗਲੇ 25 ਸਾਲ ਹੋਰ ਸੱਤਾ ਸੰਭਾਲ ਮਤਲਬ ਹੰਢਾਉਣ ਦੇ ਸੁਪਨੇ ਦੇਖਣੇ, ਤਾਂ ਅੱਜ ਉਸੇ ਦਾ ਨਤੀਜਾ ਬਈ ਸਾਰੇ ਪੰਜਾਬ 'ਚ ਤਿੰਨ ਦੀਵੇ ਬਲਦੇ ਰਹਿ ਗਏ, ਮਾਲਵੇ 'ਚ ਤੇ ਮਾਝੇ 'ਚ ਤੇ ਦੁਆਬੇ 'ਚ ਇੱਕ ਇੱਕ MLA ਬਚਿਆ ਵਾ, ਜਿਹੜੇ ਅਕਾਲੀ ਦਲ ਦੀ ਕਿਸੇ ਵੇਲੇ ਤੂਤੀ ਬੋਲਦੀ ਸੀ। ਸੋ ਹੁਣ ਸਭ ਨੂੰ ਇਹ ਪਤਾ ਭਈ ਸੱਤਾ ਤੋਂ ਬਾਹਰ ਹੋਇਆ ਹਜੇ ਬਹੁਤਾ ਸਮਾਂ ਵੀ ਨਹੀਂ ਹੋਇਆ। ਜੇ ਆਪਾਂ ਦੇਖੀਏ ਸੱਤਾ ਤੋਂ ਬਾਹਰ ਹੋਇਆ ਬਹੁਤਾ ਸਮਾਂ ਨਹੀਂ ਹੋਇਆ, 5 ਸਾਲ ਕਾਂਗਰਸ ਦੀ ਸਰਕਾਰ ਰਹੀ ਆ, ਇਹ ਸਰਕਾਰ ਨੂੰ ਤਾਂ ਅਜੇ 1.75 ਸਾਲ ਹੀ ਹੋਇਆ, 2 ਸਾਲ ਅਜੇ ਹੋਣੇ ਆ। ਤੇ 7 ਸਾਲਾਂ ਦੇ ਵਿੱਚ ਹੀ ਮੰਨ ਲਓ ਗੁਬਾਰ ਜਿਹੜਾ ਸੀਗਾ ਜਾਂ ਸੱਤਾ ਦਾ ਨਸ਼ਾ ਜਿਹੜਾ ਸੀ ਉਹ ਇੰਨਾ ਉਤਰ ਗਿਆ ਵੀ ਹੁਣ ਹਰ ਥਾਂ ਦੇ ਉੱਤੇ ਇੱਕ ਕਿਸਮ ਦੀ ਲੇਲੜੀਆਂ ਕੱਢਣ ਵਾਲੀ ਗੱਲ ਹੈ। ਬਾਕੀ ਦੇਖੋ ਪੰਜਾਬ ਦੀ ਜਨਤਾ ਹੈ, ਇੱਥੇ ਸੱਤਾ ਰਾਜਨੀਤੀ ਦੇ ਵਿੱਚ ਕਦੋਂ ਕੀ ਵਾਪਰ ਜਾਣਾ, ਕਦੋਂ ਕਿਹੜੀ ਹਨੇਰੀ ਚੱਲ ਜਾਣੀ ਆ, ਕਦੋਂ ਕਿਹਦੇ ਖਿਲਾਫ ਹਵਾ ਚੱਲ ਜਾਣੀ ਆ ਤੇ ਕਿਹਦੇ ਹੱਕ 'ਚ ਚੱਲ ਜਾਣੀ ਆ, ਇਹਦਾ ਇੱਥੇ ਬਹੁਤਾ ਰਾਓ ਸਾਹਿਬ ਪਤਾ ਕੋਈ ਨਹੀਂ ਲੱਗਦਾ।
ਜੀ।
ਗਿੱਲ ਸਾਹਿਬ, ਜਿਵੇਂ 2015 'ਚ ਇਹ ਘਟਨਾਵਾਂ ਹੋਈਆਂ ਤੇ 17 ਤੱਕ ਇਹ ਸੱਤਾ 'ਚ ਰਹੇ, ਉਦੋਂ ਤੱਕ ਤਾਂ ਇਹਨਾਂ ਨੇ ਪੈਰ ਤੇ ਪਾਣੀ ਪੈਣ ਨਹੀਂ ਦਿੱਤਾ। ਉਹ ਤੋਂ ਬਾਅਦ ਦੂਜੀਆਂ ਪਾਰਟੀਆਂ ਆਈਆਂ, ਉਹਨਾਂ ਨੇ ਵੀ ਇਨਸਾਫ ਦਿਵਾਉਣ ਦੀਆਂ ਗੱਲਾਂ ਕਰਕੇ ਸੱਤਾ 'ਚ ਆਏ। ਹੁਣ ਵੀ ਆਮ ਆਦਮੀ ਪਾਰਟੀ ਵੀ 1.75 ਸਾਲ ਤੋਂ ਹੈ, ਇਹਨਾਂ ਨੇ ਵੀ ਕੁਝ ਨਹੀਂ ਕੀਤਾ। ਅਕਾਲੀ ਦਲ ਦੀ ਮਾਫੀ ਨੂੰ ਫਿਰ ਕਿਵੇਂ ਮੰਨੀਏ ਆਪਾਂ? ਇਹਨਾਂ ਨੇ ਮਾਫੀ ਮੰਗ ਲਈ ਵੀ ਚਲੋ ਕੁਝ ਨਹੀਂ ਹੋ ਸਕਦਾ ਇਹਦੇ ਤੇ, ਜਾਂ ਮਾਫੀ ਮੰਗ ਕੇ ਅੱਗੇ ਵਾਅਦਾ ਕਰਨਗੇ। ਵੈਸੇ ਤਾਂ ਲੋਕਾਂ ਨੇ ਮੀਮਸ ਬਣਾ ਰੱਖੇ ਨੇ, ਕਹਿੰਦੇ ਡਾਇਨਾਸੌਰ ਆ ਜਾਣਗੇ ਮੁੜ ਕੇ ਅਕਾਲੀ ਦਲ ਨਹੀਂ ਆਉਂਦਾ। ਤੇ ਪਰ ਜੇ ਆ ਵੀ ਜਾਂਦੇ ਨੇ ਇਹ, ਫੇਰ ਕੀ ਕਰਨਗੇ ਇਹਦੇ ਵਾਸਤੇ ਜੀ?
ਤੁਹਾਡੀ ਗੱਲ ਬਿਲਕੁਲ ਵਾਜਬ ਹੈ ਰਾਓ ਸਾਹਿਬ। ਦੇਖੋ, ਗੱਲ ਇਹ ਆ, ਮੈਂ ਜਿਵੇਂ ਪਹਿਲਾਂ ਕਿਹਾ, ਅਕਾਲੀ ਦਲ ਦੀਆਂ ਪਰੰਪਰਾਵਾਂ ਬੜੀਆਂ ਮਹਾਨ ਨੇ, ਰਵਾਇਤਾਂ ਬੜੀਆਂ ਉੱਚੀਆਂ ਨੇ, ਉੱਚੀਆਂ ਤੇ ਸੁੱਚੀਆਂ ਵੀ ਨੇ, ਇਤਿਹਾਸ ਬੜਾ ਮਾਣ ਮੱਤਾ ਹੈ।
ਹਾਂਜੀ
ਪਰ ਜਦੋਂ ਇੱਕ ਪਰਿਵਾਰ ਦਾ ਕਬਜ਼ਾ ਜਿਹੜਾ ਹੋ ਗਿਆ ਨਾ, ਉਹਨੇ ਅਕਾਲੀ ਦਲ ਦੀਆਂ ਰਵਾਇਤਾਂ ਨੂੰ ਵੀ ਤੋੜਿਆ, ਅਕਾਲੀ ਦਲ ਦੇ ਇਤਿਹਾਸ ਨੂੰ ਵੀ ਧੁੰਦਲਾ ਕੀਤਾ ਤੇ ਪੰਜਾਬ ਦੇ ਲੋਕਾਂ ਦੀਆਂ ਆਸਾਂ ਤੇ ਵੀ ਪਾਣੀ ਫੇਰਿਆ। ਤੇ ਹੁਣ ਲੋਕ ਮਤਲਬ ਹੈ ਇੱਕ ਗੱਲ ਦੇ ਉੱਤੇ ਖੜੇ ਨੇ ਵੀ ਕਿਸੇ ਵੀ ਢੰਗ ਨਾਲ ਨਵੀਂ ਲੀਡਰਸ਼ਿਪ ਆਵੇ, ਉਹਨਾਂ ਪੰਥਕ ਰਵਾਇਤਾਂ ਨੂੰ ਮੁੜ ਕਾਇਮ ਕਰਦਿਆਂ ਅਕਾਲੀ ਦਲ ਜਿਹੜੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਪਹਿਲਾਂ ਤੋਂ ਲੜਦਾ ਆਇਆ, ਉਹਦਾ ਲੰਬੜਦਾਰ ਬਣੇ। ਅੱਜ ਦੇਸ਼ ਦੇ ਵਿੱਚ ਇਸ ਗੱਲ ਦੀ ਲੋੜ ਆ, ਕਿਉਂਕਿ ਫੈਡਰਲ ਢਾਂਚੇ ਨੂੰ ਤੋੜਿਆ ਜਾ ਰਿਹਾ ਤੇ ਲੋਕ ਇਹ ਆਸ ਕਰਦੇ ਨੇ, ਇਕੱਲੇ ਪੰਜਾਬ ਦੇ ਨਹੀਂ, ਸਮੁੱਚੇ ਦੇਸ਼ ਦੇ ਲੋਕ ਇਸ ਗੱਲ ਦੀ ਉਮੀਦ ਰੱਖਦੇ ਨੇ ਭਈ, ਕਿਉਂਕਿ ਅਕਾਲੀ ਦਲ ਕਿਸੇ ਵੇਲੇ ਤੁਹਾਨੂੰ ਯਾਦ ਹੋਊਗਾ 80ਵਿਆਂ ਦੇ ਵਿੱਚ ਅਕਾਲੀ ਦਲ ਦੀ ਪੂਰੇ ਦੇਸ਼ 'ਚ ਤੂਤੀ ਬੋਲਦੀ ਸੀ, ਤੇ ਜਦੋਂ ਸੂਬਿਆਂ ਦੇ ਜਿਹੜੀਆਂ ਖੇਤਰੀ ਪਾਰਟੀਆਂ ਸੀ ਉਹ ਅਕਾਲੀ ਦਲ ਨੂੰ ਆਪਣਾ ਆਗੂ ਮੰਨਦੀਆਂ ਸੀ, ਤੇ ਅੱਜ ਉਹ ਰੁਤਬਾ ਅਸੀਂ ਖੁਦ ਹੀ ਗਵਾਇਆ।
ਹਾਂਜੀ
ਤੇ ਇਸ ਕਰਕੇ ਹੁਣ ਭਾਈ ਮਿੰਨਤਾਂ ਕਰੋ, ਤਰਲੇ ਕਰੋ, ਜੋ ਮਰਜ਼ੀ ਕਰੋ, ਮੈਨੂੰ ਐਂ ਲੱਗਦਾ ਵੀ ਜਦ ਤੱਕ ਅਕਾਲੀ ਦਲ ਦੇ ਸਿਖਰਲੀ ਲੀਡਰਸ਼ਿਪ ਤੋਂ ਇੱਕ ਪਰਿਵਾਰ ਦਾ ਗਲਵਾ ਖਤਮ ਨਹੀਂ ਹੁੰਦਾ, ਮੈਨੂੰ ਨਹੀਂ ਲੱਗਦਾ ਬਈ ਮੁੜ ਕੇ ਉਹ, ਚਲੋ ਡਾਇਨਾਸੌਰ ਵਾਲੀ ਜਾਂ ਉਹ ਤਾਂ ਹਾਸੇ ਮਜ਼ਾਕ ਦੀਆਂ ਗੱਲਾਂ ਨੇ, ਉਹ ਤਾਂ ਮਾਨ ਸਾਹਿਬ ਕਈ ਵਾਰੀ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ, ਉਹ ਅਲੱਗ ਗੱਲ ਆ। ਲੇਕਿਨ ਮੈਂ ਇੱਕ ਬੜੀ ਸੁਹਿਰਦਤਾ ਨਾਲ ਔਰ ਬੜੀ ਮਤਲਬ ਜਿਹਨੂੰ ਕਹਿੰਦੇ ਨੇ ਪਿਛਲੇ ਇਤਿਹਾਸ ਨੂੰ ਮੱਦੇਨਜ਼ਰ ਰੱਖਦੇ ਹਾਂ ਤੇ ਪੰਜਾਬ ਦੇ ਭਵਿੱਖ ਨੂੰ ਧਿਆਨ 'ਚ ਰੱਖਦੇ ਹਾਂ, ਮੈਂ ਸਮਝਦਾ ਅਕਾਲੀ ਦਲ ਦੀ ਬੜੀ ਲੋੜ ਆ। ਅਕਾਲੀ ਦਲ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ ਪੰਜਾਬ ਦੇ ਵਿੱਚ, ਪਰ ਜੇ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ, ਜੇ ਉਹ ਮਤਲਬ ਨਵੀਂ ਲੀਡਰਸ਼ਿਪ ਨਹੀਂ ਆਉਂਦੀ ਤਾਂ ਮੈਨੂੰ ਨਹੀਂ ਲੱਗਦਾ ਵੀ ਪੈਰ ਲੱਗੂ।
ਬਿਲਕੁਲ ਜੀ। ਗਿੱਲ ਸਾਹਿਬ, ਕੈਨੇਡਾ ਤੋਂ ਨਸ਼ਾ ਤਸਕਰੀ ਦੇ ਦੋਸ਼ ਲੱਗੇ ਤੇ ਉਹ ਵਿਅਕਤੀ ਉੱਥੋਂ ਭੱਜ ਕੇ ਪੰਜਾਬ ਆ ਗਿਆ ਜੀ।
ਹਾਂ, ਇਹ ਦੇਖੋ, ਇੱਥੇ ਪੰਜਾਬ 'ਚ ਵੀ ਆਪਾਂ ਦੇਖੀ ਜਾਂਦੇ ਹਾਂ ਵੀ ਪੰਜਾਬੀਆਂ ਦੇ ਉੱਤੇ ਬੜੇ ਮਤਲਬ ਨਸ਼ਾ ਤਸਕਰੀ ਦੇ ਦੋਸ਼ ਲੱਗਦੇ ਨੇ, ਪੰਜਾਬ ਦਾ ਬੇੜਾ ਗਰਕ ਕੀਤਾ ਪਿਆ। ਤੇ ਸਾਡੇ ਲਾਣੇ ਨੇ ਉੱਥੇ ਜਾ ਕੇ ਵੀ ਭਲੀ ਨਹੀਂ ਗੁਜ਼ਾਰੀ, ਤੇ ਉੱਥੇ ਵੀ ਆਏ ਦਿਨ ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ। ਕਦੇ ਜਦੋਂ ਚੋਰਾਂ ਦਾ ਗਰੋਹ ਫੜਿਆ ਜਾਂਦਾ ਤਾਂ ਉਹਦੇ 'ਚ ਵੀ ਬਾਹਲੇ ਸਾਡੇ ਵਾਲੇ ਨਿਕਲਦੇ ਆ, ਨਸ਼ਾ ਤਸਕਰੀ ਦੇ ਮਾਮਲੇ ਆਉਂਦੇ ਆ, ਉਹਦੇ 'ਚ ਵੀ ਸਾਡੇ ਵਾਲੇ ਬਾਹਲੇ ਨਿਕਲਦੇ ਨੇ। ਆਹ ਟਰੱਕ ਚੋਰੀ ਦੀਆਂ ਘਟਨਾਵਾਂ ਪਿੱਛੇ ਜੇ ਆਈਆਂ, ਉਹਦੇ 'ਚ ਜਿੰਨੇ ਚੋਰ ਫੜੇ ਗਏ ਉਹ ਬਹੁਤੇ। ਮੈਂ ਥੋੜਾ ਜਿਹਾ ਡਰਦਾ ਮੈਂ ਸ਼ਬਦ ਬੋਲਣ ਤੋਂ ਵੀ, ਕਿਉਂਕਿ ਅੱਗੇ ਤੁਹਾਨੂੰ ਪਤਾ ਉਹ ਰਾਹੁਲ ਗਾਂਧੀ ਕਿਤੇ ਇੰਨੀ ਗੱਲ ਕਹਿ ਬੈਠਾ ਸੀਗਾ ਵੀ ਇਹ ਸਾਰੇ ਚੋਰ ਮੋਦੀ ਕਾਹਤੋਂ ਹੁੰਦੇ ਨੇ, ਤੇ ਹੋਰ ਮੈਂ ਮੁੜ ਕੇ ਮੇਰੇ ਤੇ ਮੁਕੱਦਮਾ ਨਾ ਹੋ ਜੇ, ਮੈਂ ਇਸ ਕਰਕੇ ਥੋੜਾ ਡਰਦਾ ਵੀ ਹਾਂ। ਪਰ ਜਿਹੜਾ ਇਹ ਇਸ ਤਰ੍ਹਾਂ ਦਾ ਪੰਜਾਬੀਆਂ ਦਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਸਿਰ ਉੱਚਾ ਸੀ ਕਿਸੇ ਵੇਲੇ, ਅੱਜ ਉਹ ਬਾਰ-ਬਾਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਡਾ ਸਿਰ ਨੀਵਾਂ ਕਰਦੀਆਂ। ਇਹ ਜਿਹੜਾ ਮੁੰਡਾ ਹੈਗਾ, ਮੁੰਡਾ ਤਾਂ ਨਹੀਂ ਇਹਨੂੰ ਮੈਂ ਕਹਿ ਸਕਦਾ ਕਿਉਂਕਿ 60 ਸਾਲ ਉਮਰ ਆ ਉਹਦੀ, ਟਰੱਕ ਡਰਾਈਵਰ ਆ ਪੰਜਾਬੀ, ਤੇ ਇਹਦਾ ਨਾਂ ਹੈਗਾ ਰਾਜਕੁਮਾਰ ਮਹਿਮੀ।
ਹਾਂਜੀ
ਇਹ ਮਹਿਮੀ ਸਾਹਿਬ ਨਵੰਬਰ ਦੇ ਮਹੀਨੇ ਉੱਥੋਂ ਖਿਸਕ ਕੇ ਆਏ। ਖਿਸਕੇ ਉਦੋਂ ਜਦੋਂ ਇਹਨਾਂ ਨੂੰ ਇਹਨਾਂ ਦੇ ਖਿਲਾਫ ਸਾਰਾ ਕੇਸ ਜਿਹੜਾ ਸੀ ਉਹ ਹੋ ਗਿਆ, ਇਹ ਜ਼ਮਾਨਤ ਦੇ ਉੱਤੇ ਬਾਹਰ ਰਹਿ ਰਹੇ ਸੀ। ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਨਾ ਕਾਨੂੰਨ 'ਚ ਸਖਤੀ ਵੀ ਬੜੀ ਆ ਤੇ ਲੀਨੀਅੰਸੀ ਵੀ ਬੜੀ ਆ। ਸਾਡੇ ਤਾਂ ਇੱਥੇ ਫੜ ਕੇ ਬੰਦੇ ਨੂੰ ਉਹਦੀ ਉਮਰ ਗਾਲ ਦਿੰਦੇ ਨੇ, ਚਾਰਜ ਸ਼ੀਟ ਵੀ ਦਾਖਲ ਨਹੀਂ ਹੁੰਦੀ ਜਦ ਤੱਕ ਉਹ ਬੰਦਾ ਬੁੜਾ ਹੋ ਜਾਂਦਾ, ਤੇ ਉੱਥੇ ਜਦ ਤੱਕ ਦੋਸ਼ ਸਾਬਤ ਨਹੀਂ ਹੁੰਦੇ ਉਨੀ ਦੇਰ ਤੱਕ ਬਹੁਤਾ ਸਮਾਂ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਨਹੀਂ ਜਾਂਦਾ। ਤੇ ਇਹਦੇ ਉੱਤੇ ਦੋਸ਼ ਸਾਬਤ ਹੋ ਗਏ ਤੇ ਇਸੇ ਦੌਰਾਨ ਹੀ ਇਹ ਉੱਥੋਂ ਖਿਸਕ ਲਿਆ, ਰਾਜਕੁਮਾਰ ਮਹਿਮੀ ਸਾਹਿਬ ਉੱਥੋਂ ਖਿਸਕ ਗਏ, ਨਵੰਬਰ ਮਹੀਨੇ ਇਹ ਨਿਕਲ ਗਏ। ਇਹ ਰਾਓ ਸਾਹਿਬ 80 ਕਿਲੋਗ੍ਰਾਮ ਕੋਕੀਨ, ਤੁਸੀਂ ਦੇਖੋ ਕਿੰਨੀ ਵੱਡੀ ਹੈਗੀ ਆ। ਬ੍ਰਿਟਿਸ਼ ਕੋਲੰਬੀਆ ਬਾਰਡਰ ਰਾਹੀਂ ਇਹ ਜਿਹੜਾ ਕੈਨੇਡਾ ਅਮਰੀਕਾ ਪੈਸੀਫਿਕ ਹਾਈਵੇ ਆ, ਉੱਥੇ ਉੱਥੋਂ ਦੀ ਇਹ ਪਾਰ ਕਰਾ ਰਹੇ ਸੀਗੇ, ਤੇ ਉੱਥੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਜਿਹੜੀ ਆ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਤੇ ਹੁਣ ਫੇਰ ਦੁਬਾਰਾ ਜਦੋਂ ਗੱਲ ਨੇੜੇ ਲੱਗ ਗਈ, 6 ਸਤੰਬਰ 2022 ਨੂੰ ਸੁਪਰੀਮ ਕੋਰਟ ਦੇ ਜੱਜ ਨੇ ਮਹਿਮੀ ਨੂੰ ਦੋਸ਼ੀ ਕਰਾਰ ਦੇ ਦਿੱਤਾ ਤੇ 9 ਜਨਵਰੀ 23 ਨੂੰ ਸਜ਼ਾ ਸੁਣਾਈ ਜਾਣੀ ਸੀ, ਤੇ 11 ਅਕਤੂਬਰ 2022 ਨੂੰ ਮਹਿਮੀ ਸਾਹਿਬ ਵੈਨਕੂਵਰ ਤੋਂ ਜਹਾਜ਼ ਚੜ੍ਹ ਕੇ ਉੜੰਤਰ ਹੋ ਗਏ ਤੇ ਕਿਸੇ ਤਰੀਕੇ ਨਾਲ ਦਿੱਲੀ ਪਹੁੰਚ ਗਏ। ਤੇ ਹੁਣ ਮਹਿਮੀ ਕੋਲੇ ਕਿਉਂਕਿ ਪਾਸਪੋਰਟ ਕੈਨੇਡੀਅਨ ਆ ਤੇ ਗ੍ਰਿਫਤਾਰੀ ਵੇਲੇ ਉਹ ਪਾਸਪੋਰਟ ਜ਼ਬਤ ਕਰ ਲਿਆ ਸੀ, ਤੇ ਉਸ ਤੋਂ ਬਾਅਦ ਇਹ ਨਵਾਂ ਪਾਸਪੋਰਟ ਹਾਸਲ ਕਰਨ ਦੇ ਵਿੱਚ ਕਿਵੇਂ ਕਾਮਯਾਬ ਹੋ ਗਏ, ਇਹ ਉੱਥੋਂ ਦੀਆਂ ਚੋਰ ਮੋਰੀਆਂ ਤੁਹਾਨੂੰ ਪਤਾ ਸਾਡੇ ਵਾਲੇ ਲੱਭ ਲੈਂਦੇ ਨੇ, ਉਹਨਾਂ ਚੋਰ ਮੋਰੀਆਂ ਦੇ ਆਸਰੇ ਨਵਾਂ ਪਾਸਪੋਰਟ ਲੈ ਕੇ ਤੇ ਲੰਘਿਆ ਹੈ। ਇਹ ਗੱਲ ਆਪਾਂ ਨੂੰ ਵੀ ਪਤਾ ਵੀ ਉੱਥੇ ਕਿਸੇ ਨੂੰ ਦੋਸ਼ੀ ਕਰਾਰ ਦੇਣ ਲਈ ਨਾ ਪ੍ਰਕਿਰਿਆ ਬੜੀ ਲੰਬੀ ਆ ਔਰ ਸਲੋ ਵੀ ਆ ਥੋੜੀ। ਤੋਂ ਉਹਦੇ ਕਰਕੇ ਹੁਣ ਇੰਟਰਪੋਲ ਦੀ ਮਦਦ ਮੰਗੀ ਆ ਕੈਨੇਡਾ ਪੁਲਿਸ ਨੇ ਇਹਨਾਂ ਦੀ ਗ੍ਰਿਫਤਾਰੀ ਲਈ। ਪਰ ਹੈ ਬੜੀ ਹੈਰਾਨੀ ਦੀ ਗੱਲ ਵੀ ਇੱਕ ਬੰਦਾ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ, ਐਡੇ ਵੱਡੇ ਮਾਮਲਿਆਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਹੋਵੇ, ਸੁਪਰੀਮ ਕੋਰਟ ਦੇ ਵਿੱਚੋਂ ਉਹਨੂੰ ਸਜ਼ਾ ਲਈ ਤਿਆਰੀ ਕੀਤੀ ਜਾ ਰਹੀ ਹੋਵੇ ਤੇ ਉਸ ਵੇਲੇ ਖਿਸਕ ਜਾਵੇ ਤੇ ਸਾਲ ਬਾਅਦ ਪਤਾ ਲੱਗੇ ਉੱਥੋਂ ਦੀ ਸਰਕਾਰ ਨੂੰ ਵੀ ਐਡਾ ਵੱਡਾ ਭਾਣਾ ਵਰਤ ਗਿਆ। ਇਹ ਤਾਂ ਗੱਲ ਵੱਡੀ ਆ ਜੀ।
ਸੰਸਦ ਚੋਂ 14 ਸੰਸਦ ਮੈਂਬਰਾਂ ਨੂੰ ਮੁਅੱਤਲ ਕੀਤਾ ਗਿਆ ਜੀ ਸਦਨ ਚੋਂ। ਇਹਦੇ ਜਿਹੜਾ ਕੱਲ ਉੱਥੇ ਇੱਕ ਰੰਗ ਬਰੰਗਾ ਧੂੰਆਂ ਜਿਹਾ ਛੱਡਿਆ ਗਿਆ ਜੀ, ਉਹਦੇ ਨਾਲ ਸੰਬੰਧ ਹੈ ਜਾਂ ਕੋਈ ਹੋਰ ਕਾਰਨ ਹੈ ਇਹਦੇ ਪਿੱਛੇ ਜੀ?
ਹਾਂ, ਬਸ ਧੂੰਆਂ ਰੰਗ ਬਰੰਗਾ ਸੀ, ਪਰ ਸਰਕਾਰ ਦਾ ਰੰਗ ਵੀ ਬਹੁਤਾ ਚੰਗਾ ਨਹੀਂ ਸੀ। ਇਹ ਜਿਹੜਾ ਰੰਗ ਬਰੰਗਾ ਧੂੰਆਂ ਉੱਥੇ ਅੰਦਰ ਵੀ ਛੱਡਿਆ ਤੇ ਬਾਹਰ ਵੀ ਛੱਡਿਆ, ਦੋ ਜਗ੍ਹਾ ਛੱਡਿਆ ਗਿਆ। ਤੇ ਦੱਸਿਆ ਗਿਆ ਵੀ ਉਹਨਾਂ ਦੀ ਕੁੱਲ ਗਿਣਤੀ 6 ਆ, 4 ਫੜੇ ਗਏ, ਪੰਜਵਾਂ ਵੀ ਕਹਿੰਦੇ ਫੜਿਆ ਗਿਆ, 6 ਦੋ ਹੋਰ ਜਿਹੜੇ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ ਉਹਨਾਂ ਨੂੰ ਵੀ ਜਿੱਥੇ ਇਹ ਠਹਿਰੇ ਸੀ ਜਿਹੜੇ ਘਰ 'ਚ, ਉਹ ਮੀਆਂ ਬੀਬੀ ਵੀ ਫੜ ਲਏ। ਤੇ ਇੱਕ ਹੋਰ ਕੋਈ ਕਲਕੱਤੇ ਦਾ ਦੱਸਿਆ ਜਾ ਰਿਹਾ, ਉਹ ਅਧਿਆਪਕ ਆ ਕਹਿੰਦੇ, ਉਹਦੀ ਭਾਲ 'ਚ ਥਾਂ ਥਾਂ ਤੇ ਛਾਪੇ ਵੱਜ ਰਹੇ ਨੇ, ਉਹ ਅਜੇ ਹੱਥ ਨਹੀਂ ਆਇਆ। ਪਰ ਦੇਖੋ ਐਡੀ ਵੱਡੀ ਘਟਨਾ ਵਾਪਰੀ ਆ ਤੇ ਜਿਸ ਬਾਰੇ ਇਹ ਕਿਹਾ ਜਾ ਰਿਹਾ ਸੀ ਵੀ ਜਿਹੜੀ ਨਵੀਂ ਸੰਸਦ ਆ, ਉਹ ਮੈਨੂੰ ਤਾਂ ਹੁਣ ਉਹ ਸ਼ਬਦ ਵੀ ਯਾਦ ਨਹੀਂ ਆਉਂਦੇ ਹੈ, ਜਦੋਂ ਗੋਦੀ ਮੀਡੀਆ ਸਾਰਾ ਇਹ ਲੱਗਿਆ ਹੋਇਆ ਸੀ ਵੀ ਜਿਵੇਂ ਕਹਿੰਦੇ ਸੀ ਨਾ ਉਹ 2000 ਦੇ ਨੋਟ ਦੇ ਵਿੱਚ ਚਿੱਪ ਲੱਗੀ ਹੋਈ ਆ, ਇਹਨੂੰ ਤਾਂ ਚਾਹੇ ਇੰਨੇ ਫੁੱਟ ਧਰਤੀ ਦੇ ਵਿੱਚ ਡੂੰਘਾ ਦੱਬ ਦਿਓ, ਉੱਥੋਂ ਵੀ ਨਿਕਲ ਆਊਗਾ, ਉੱਥੋਂ ਬੋਲੂ, ਉਹ ਟੀ ਟੀ ਬੋਲੂਗਾ। ਤੇ ਇੱਥੇ ਵੀ ਇਹ ਕਿਹਾ ਗਿਆ ਸੀ ਵੀ ਜਿਹੜੀ ਨਵੀਂ ਸੰਸਦ ਆ ਇਹਦੇ 'ਚ ਤਾਂ ਇਹੋ ਜਿਹੇ ਇਹੋ ਜਿਹੇ ਜੰਤਰ ਲਾ ਕੇ ਇੰਨੀ ਸਖਤ ਸੁਰੱਖਿਆ ਕਰਤੀ ਬਈ ਅਮਰੀਕਾ ਵਾਲੇ ਵਾਈਟ ਹਾਊਸ ਨੂੰ ਵੀ ਮਾਤ ਪਾਤਾ, ਦੱਸਿਆ ਇਹ ਗਿਆ ਸੀ, ਤੁਸੀਂ ਵੀ ਸੁਣਿਆ ਹੋਊਗਾ।
ਹਾਂਜੀ ਹਾਂਜੀ।
ਪਰ ਕੱਲ ਜੋ ਉੱਥੇ ਦੇਖਿਆ ਵੀ ਦੋ ਬੰਦੇ ਜਾਂਦੇ ਨੇ, ਪੈਰਾਂ ਬੂਟਾਂ ਦੇ ਵਿੱਚ ਆਪਦਿਆਂ ਦੇ ਵਿੱਚ ਉਹ ਜਿਹੜਾ ਉਹ ਰੰਗ ਬਰੰਗਾ ਧੂੰਆਂ ਛੱਡਣ ਵਾਲਾ ਪਦਾਰਥ ਆ ਉਹ ਪਾ ਕੇ ਲੈ ਜਾਂਦੇ ਨੇ ਤੇ ਉੱਤੋਂ ਫਿਰ ਉਹ ਛਾਲ ਮਾਰਦੇ ਨੇ। ਤੇ ਉਹ ਜਦੋਂ ਉੱਤੋਂ ਛਾਲ ਮਾਰਦੇ ਨੇ ਤੇ ਉਹ ਜਿਹੜੇ ਬਾਹਾਂ ਫੜ ਕੇ ਲਟਕਾਉਂਦੇ ਆ ਨਾ ਥੱਲੇ ਨੂੰ, ਰਾਓ ਸਾਹਿਬ, ਦੋ ਜਣੇ ਉਹ ਵੀ ਸੀ, ਕਹਿੰਦੇ ਉਹ ਸਹਾਇਤਾ ਵਾਲੇ ਸੀ, ਇਹਨਾਂ ਦੇ ਨਾਲ ਦੇ ਹੀ ਸੀਗੇ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਆ। ਤੇ ਥੱਲੇ ਡਿੰਪੇ ਹੋਰਾਂ ਨੇ ਤੇ ਹੋਰ ਇੱਕ ਦੋ ਬੰਦਿਆਂ ਨੇ ਉਹਨਾਂ ਨੂੰ ਕਾਬੂ ਕਰ ਲਿਆ। ਚਲੋ ਉਹਨਾਂ ਦੇ ਮਾਰਕੁੱਟ ਵੀ ਕਰਤੀ ਜਿਹੜੀ ਕਿ ਨਹੀਂ ਸੀ ਉਹਨਾਂ ਦੀ ਬਣਦੀ, ਕਿਉਂਕਿ ਉਹ ਪ੍ਰੋਟੈਸਟਰ ਸੀ। ਤੇ ਸਾਰਾ ਮੀਡੀਆ ਤੇ ਬੀਜੇਪੀ ਦੇ ਆਗੂ ਤੇ ਹੋਰ ਸਾਰੇ ਹੁਣ ਇਸ ਗੱਲ ਲਈ ਕੱਲ ਦੇ ਲੱਗੇ ਹੋਏ ਨੇ। ਜੇ ਕਿਤੇ ਮੈਂ ਕੱਲ ਵੀ ਇਹ ਗੱਲ ਕਹਿੰਦਾ ਸੀ, ਜੇ ਕਿਤੇ ਇਹ ਜਿਹੜੇ ਬੰਦੇ ਜਿਨ੍ਹਾਂ ਨੇ ਧੂੰਆਂ ਛੱਡਿਆ ਉੱਥੇ ਪੀਲੇ ਰੰਗ ਦਾ, ਇਹਨਾਂ 'ਚ ਕੋਈ ਸਿੱਖ ਹੁੰਦਾ ਜਾਂ ਹੁੰਦਾ ਮੁਸਲਮਾਨ, ਤਾਂ ਹੁਣ ਨੂੰ ਅੱਤਵਾਦੀ ਅੱਤਵਾਦੀ ਕਹਿ ਕੇ ਧੂੰਆਂ ਕੱਢ ਦੇਣਾ ਸੀਗਾ ਮੀਡੀਆ ਦੇ ਉੱਤੇ। ਚੈਨਲਾਂ ਵਾਲਿਆਂ ਨੇ ਵੀ ਹੁਣ ਤਾਂ ਹੀ ਨਾ ਟੀਵੀ ਚੈਨਲ ਦੇ ਵਿੱਚੋਂ ਵੀ ਭਾਫਾਂ ਨਿਕਲਣ ਲਾ ਦੇਣੀਆਂ ਸੀਗੀਆਂ। ਪਰ ਹੁਣ ਕੱਲ੍ਹ ਦੇ ਇਹ ਕਹਿਣ ਲੱਗੇ ਨਹੀਂ ਨਹੀਂ ਉਹ ਖਾਸ ਨਹੀਂ ਹੋਇਆ, ਉਹ ਖਾਸ ਵੱਡੀ ਗੱਲ ਨਹੀਂ। ਪਰ ਇੱਕ ਪਾਸੇ ਇਹ ਕਹੀ ਜਾਂਦੇ ਖਾਸ ਵੱਡੀ ਗੱਲ ਨਹੀਂ, ਦੂਜੇ ਪਾਸੇ ਨਾਲ ਇਹ ਵੀ ਕਹੀ ਜਾਂਦੇ ਨੇ ਵੀ ਜਦੋਂ ਉਹ ਸਾਰਾ ਕੁਝ ਹੋ ਰਿਹਾ ਸੀ, ਕਹਿੰਦੇ ਰਾਹੁਲ ਗਾਂਧੀ ਐਂ ਝਾਕਦਾ ਸੀਗਾ ਵੀ ਜਿਵੇਂ ਉਹਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਵਾ, ਤੇ ਉਹ ਕਿਉਂ ਨਹੀਂ ਗਿਆ, ਉਹ ਐ ਉਹਨੇ ਕਿਉਂ ਨਹੀਂ ਜਾ ਕੇ, ਜਾਂ ਉਹਨੇ ਭੱਜ ਦੌੜ ਕਿਉਂ ਨਹੀਂ ਕੀਤੀ, ਉਹਨੇ ਕਿਉਂ ਨਹੀਂ ਫੜਿਆ। ਇਸ ਤਰ੍ਹਾਂ ਦੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ ਜਿਹੜੀਆਂ ਬੜੀਆਂ ਬੇਲੋੜੀਆਂ ਨੇ। ਤੇ ਉੱਥੇ ਜਿਹੜੇ ਸੁਰੱਖਿਆ ਕਰਮੀ ਸੀ ਉਹ ਲੱਭੇ ਨਹੀਂ ਗਏ ਰਾਓ ਸਾਹਿਬ। ਹੁਣ ਇਹ ਸਾਰੇ ਮੁੱਦੇ ਦੇ ਉੱਤੇ ਸਾਰੀ ਆਪੋਜੀਸ਼ਨ ਕੱਲ੍ਹ ਦੀ ਸਰਕਾਰ ਦੇ ਦੁਆਲੇ ਹੋਈ। ਕੱਲ੍ਹ ਜਦੋਂ ਰਾਜ ਸਭਾ ਦੇ ਵਿੱਚ ਖੜਗੇ ਸਾਹਿਬ ਬੋਲਣ ਲੱਗੇ ਤਾਂ ਜਗਦੀਪ ਧਨਖੜ ਹੋਣਾਂ ਨੇ ਉਹਨਾਂ ਨੂੰ ਹਦਾਇਤ ਕਰਤੀ ਵੀ ਇਹ ਰਿਕਾਰਡ ਤੇ ਨਹੀਂ ਲੈਣਾ, ਇਹਨਾਂ ਤੋਂ ਕੁਝ ਵੀ ਰਿਕਾਰਡ ਤੇ ਨਹੀਂ ਲੈਣਾ। ਤੇ ਕੱਲ੍ਹ ਉਹਨਾਂ ਦਾ ਫਿਰ ਉਹ ਮੁਲਤਵੀ ਕਰਤਾ। ਅੱਜ ਸਵੇਰ ਤੋਂ ਕਾਂਗਰਸ ਪਾਰਟੀ, DMK, CPIM ਤੇ CPI, ਇਹਦੇ ਜਿਹੜੇ ਸਾਰੇ ਲੋਕ ਸੀ ਉਹ ਰਲ ਮਿਲ ਕੇ ਇਸ ਗੱਲ ਦੇ ਉੱਤੇ ਰੌਲਾ ਪਾ ਰਹੇ ਸੀ ਵੀ ਸਰਕਾਰ ਜਵਾਬ ਦੇਵੇ ਵੀ ਇਹਦੀ ਸੁਰੱਖਿਆ ਨੂੰ ਐਵੇਂ ਸੰਨ੍ਹ ਲੱਗ ਕਿਵੇਂ ਗਈ। ਤੇ ਜਿਹੜੇ ਸੰਸਦੀ ਮਾਮਲਿਆਂ ਬਾਰੇ ਮੰਤਰੀ ਪ੍ਰਹਲਾਦ ਜੋਸ਼ੀ ਨੇ, ਉਹਨਾਂ ਨੇ ਇਹ ਗੱਲ ਕਹਿਤੀ ਵੀ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਨੇ ਉਹਨਾਂ ਨੇ ਚੇਅਰ ਦੀ ਬੇਅਦਬੀ ਕੀਤੀ ਹੈ, ਭਾਵ ਸਪੀਕਰ ਦੀ ਬੇਅਦਬੀ ਕੀਤੀ ਹੈ।
ਹਾਂਜੀ।
ਤੇ ਇਹਨਾਂ ਮਾਮਲਿਆਂ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ TN Pratap, Hibi Eden, Jyotirmayi, Jyotimani sorry, Ramya Haridas ਤੇ ਡੀਨ ਕੁਰੀਆਕੋਸ, ਇਹਨਾਂ ਨੂੰ ਸਾਰੇ ਸਰਦ ਰੁੱਤ ਦੇ ਸਮਾਗਮ ਲਈ ਪੱਕੇ ਤੌਰ ਤੇ ਮੁਅੱਤਲ ਕਰਤਾ। ਤੇ ਇਸੇ ਤਰ੍ਹਾਂ ਹੀ DMK ਦੇ, CPM ਦੇ, CPI ਦੇ ਕੁੱਲ 14 ਮੈਂਬਰਾਂ ਨੂੰ ਇਹ ਕਹਿ ਕੇ ਵੀ ਇਹਨਾਂ ਨੇ ਕਾਰਵਾਈ 'ਚ ਵਿਘਨ ਪਾਇਆ ਤੇ ਚੇਅਰ ਦੀ ਬੇਅਦਬੀ ਕੀਤੀ ਹੈ, ਬੇਇੱਜ਼ਤੀ ਕੀਤੀ ਆ, ਇਸ ਕਰਕੇ ਇਹਨਾਂ ਨੂੰ ਰਹਿੰਦੇ ਸੈਸ਼ਨ ਲਈ ਮੁਲਤਵੀ ਕਰਤਾ। 5 ਕਾਂਗਰਸ ਦੇ ਨੇ ਤੇ 9 ਦੂਜੀਆਂ ਪਾਰਟੀਆਂ ਦੇ ਨੇ। ਸੋ ਇਹ ਜਿਹੜਾ ਸਾਰਾ ਕੁਝ ਉੱਥੇ ਚੱਲ ਰਿਹਾ ਰਾਓ ਸਾਹਿਬ, ਸਰਕਾਰ ਜਿਹੜੀ ਘਟਨਾ ਵਾਪਰੀ ਆ ਉਹਦੇ ਤੋਂ ਲੋਕਾਂ ਦਾ ਧਿਆਨ ਵੀ ਭਟਕਾਉਣਾ ਚਾਹੁੰਦੀ ਆ। ਤੇ ਜਿਹੜਾ ਕੁਝ ਤਿੰਨ ਸੂਬਿਆਂ ਦੀਆਂ ਸਰਕਾਰਾਂ ਬਣਨ ਤੋਂ ਬਾਅਦ ਜੋ ਕੁਝ ਜਿਸ ਢੰਗ ਨਾਲ ਉੱਥੇ ਦੂਜੇ ਸੂਬਿਆਂ ਦੇ ਵਿੱਚ ਮੁੱਖ ਮੰਤਰੀਆਂ ਦੀ ਨਿਯੁਕਤੀ ਹੋਈ ਆ ਜਾਂ ਹੋਰ ਜੋ ਕੁਝ ਵੀ ਹੋਇਆ ਜਿਹਦੇ ਉੱਤੇ ਲੋਕਾਂ ਨੇ ਸਵਾਲ ਉਠਾਉਣੇ ਸੀ ਜਾਂ ਹੋਰ ਮਾਮਲੇ ਉੱਠਣੇ ਸੀਗੇ, ਤੇ ਜਿਹੜੇ ਆਹ ਬਿੱਲ ਲਿਆਂਦੇ ਗਏ ਨੇ ਕਈ ਸੰਸਦ ਦੇ ਵਿੱਚ ਪਾਸ ਕਰਾਉਣ ਲਈ, ਤੇ ਹੋਰ ਅਹਿਮ ਮੁੱਦੇ ਜਿਹੜੇ ਦੇਸ਼ ਦੇ ਸਾਹਮਣੇ ਖੜੇ ਸੀ ਜਿਨ੍ਹਾਂ ਦੇ ਉੱਤੇ ਆਪੋਜੀਸ਼ਨ ਜਿਹੜੀ ਸੀ ਉਹ ਪੂਰੀ ਤਿਆਰੀ ਨਾਲ ਲੱਗੀ ਹੋਈ ਸੀ। ਉਹ ਸਾਰੇ ਕਾਸੇ ਦੀ ਫੂਕ ਕੱਢਣ ਲਈ ਆਹ ਇੱਕ ਵਧੀਆ ਤਰੀਕਾ ਵਾ ਵੀ ਸਾਰਿਆਂ ਨੂੰ ਮੁਅੱਤਲ ਕਰ ਦਿਓ, ਇੰਨੇ ਸਮੇਂ ਲਈ ਕਰ ਦਿਓ, ਇੰਨੇ ਸਮੇਂ ਲਈ ਕਰ ਦਿਓ। ਤੇ ਇਹ ਜਿਹੜਾ ਸਾਰਾ ਕੁਝ ਕਰਕੇ ਕੋਸ਼ਿਸ਼ ਕੀਤੀ ਆ, ਇਹ ਮੈਂ ਸਮਝਦਾ ਵੀ ਮੋਦੀ ਸਾਹਿਬ ਕਹਿੰਦੇ ਨੇ ਮਦਰ ਆਫ ਡੈਮੋਕ੍ਰੇਸੀ, ਮੈਨੂੰ ਲੱਗੀ ਜਾਂਦਾ ਮਰਡਰ ਆਫ ਡੈਮੋਕ੍ਰੇਸੀ, ਕਿਉਂਕਿ ਹਾਲਾਤ ਇਹੋ ਜਿਹੇ ਹੀ ਬਣੇ ਪਏ ਨੇ। ਜੀ ਰਾਓ ਸਾਹਿਬ।
ਮੱਧ ਪ੍ਰਦੇਸ਼ ਦੀ ਨਵੀਂ ਬਣੀ ਸਰਕਾਰ ਨੇ ਜੀ ਪਹਿਲੀ ਉਹ ਕੈਬਨਿਟ ਮੀਟਿੰਗ 'ਚ ਬੜੇ ਸਖਤ ਫੈਸਲੇ ਲਏ ਨੇ।
ਹਾਂਜੀ, ਦੇਖੋ ਗੱਲ ਇਹ ਆ, ਤੁਹਾਨੂੰ ਯਾਦ ਕਰਾਉਣਾ ਮੈਂ ਵੀ ਜਿੱਦੇ ਚੋਣਾਂ ਹੋਈਆਂ, ਰਿਜ਼ਲਟ ਆਏ ਤੇ ਰਾਜਸਥਾਨ ਦੇ ਵਿੱਚ ਜਿਹੜੇ ਹਵਾ ਮਹਿਲ ਇਲਾਕੇ ਦੇ ਵਿੱਚੋਂ ਜਿੱਤੇ ਹੋਏ ਆਚਾਰੀਆ ਜੀ ਸੀ, ਇਹ ਵਿਧਾਇਕ, ਉਹ ਰਾਤ ਨੂੰ ਹੀ ਹਦਾਇਤਾਂ ਦੇਣ ਲੱਗੇ ਸੀ ਵੀ ਆਂਡੇ ਮੀਟ ਦੀਆਂ ਰੇਹੜੀਆਂ ਬੰਦ ਕਰ ਦਿਓ, ਆਹ ਕਰ ਦਿਓ, ਉਹ ਕਰ ਦਿਓ। ਉਹ ਆਪਾਂ ਨੇ ਸਾਰਾ ਕੁਝ ਟੀਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਆਪਾਂ ਖੁੱਲ੍ਹੇਆਮ ਦੇਖਿਆ। ਉਦੋਂ ਉਹਨੇ ਬਾਅਦ ਚ ਮਾਫੀ ਵੀ ਮੰਗ ਲਈ ਵੀ ਨਹੀਂ ਨਹੀਂ ਨਹੀਂ, ਮੇਰਾ ਮਤਲਬ ਇਹ ਨਹੀਂ ਸੀਗਾ। ਪਰ ਹਕੀਕਤ ਇਹੀ ਆ ਵੀ ਆਉਣ ਵਾਲੇ ਦਿਨਾਂ 'ਚ ਸਭ ਕੁਝ ਹੋਣਾ, ਤੇ ਜਿਹਦੀ ਸ਼ੁਰੂਆਤ ਮੱਧ ਪ੍ਰਦੇਸ਼ ਤੋਂ ਕਰ ਦਿੱਤੀ ਗਈ ਆ। ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾ ਫੈਸਲਾ ਹੀ ਇਹ ਲਿਆ ਗਿਆ ਵੀ ਖੁੱਲ੍ਹੇ 'ਚ ਵਿਕਣ ਵਾਲੇ ਜਿਹੜੇ ਮੀਟ ਅੰਡੇ ਦੀਆਂ ਦੁਕਾਨਾਂ ਨੇ, ਉਹਨਾਂ ਦੇ ਉੱਤੇ ਸਖਤੀ ਹੋਏਗੀ। ਕੱਲਾ ਇੰਨਾ ਹੀ ਨਹੀਂ, ਇੱਕ ਹੋਰ ਫੈਸਲਾ ਕੀਤਾ। ਦੇਖਣ ਨੂੰ ਫੈਸਲਾ ਉਹ ਵੀ ਬੜਾ ਚੰਗਾ ਲੱਗਦਾ ਵਾ, ਪਰ ਉਹਦੀ ਆੜ ਦੇ ਵਿੱਚ ਘੱਟ ਗਿਣਤੀਆਂ ਦੇ ਉੱਤੇ ਹਮਲੇ ਹੋਣੇ ਆ। ਉਹ ਕਿਹਾ ਗਿਆ ਵੀ ਜਿਹੜੇ ਲਾਊਡ ਸਪੀਕਰ, ਡੀਜੇ, ਇਹ ਨਿਰਧਾਰਤ ਮਾਪਦੰਡਾਂ ਦੇ ਅਨੁਸਾਰ ਹੀ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ, ਉੱਚੀ ਆਵਾਜ਼ 'ਚ ਨਹੀਂ ਲਾਏ ਜਾ ਸਕਦੇ। ਤੇ ਜਿਹੜੇ ਧਾਰਮਿਕ ਸਥਾਨਾਂ ਦੇ ਉੱਤੇ ਲੱਗੇ ਸਪੀਕਰ ਨੇ, ਉਹਨਾਂ ਨੂੰ ਵੀ ਕਾਬੂ 'ਚ ਰੱਖਣਾ ਵਾ ਤੇ ਉਹਨਾਂ ਨੂੰ ਵੀ ਉੱਚੀ ਆਵਾਜ਼ 'ਚ ਨਹੀਂ ਬੋਲਣ ਦੇਣਾ। ਇਸ ਆੜ 'ਚ ਆਪਾਂ ਨੂੰ ਪਤਾ ਭਈ ਭਾਜਪਾ ਦੇ ਲੋਕ, ਆਰਐਸਐਸ ਦੇ ਲੋਕ ਜਾਂ ਵਿਸ਼ਵ ਹਿੰਦੂ ਪ੍ਰੀਸ਼ਦ ਵਾਲੇ, ਉਹ ਸ਼ਰੇਆਮ ਹੇਟ ਸਪੀਚ ਕਰਨ, ਉਹ ਧਮਕੀਆਂ ਦੇਣ, ਉਹ ਗੋਲੀ ਮਾਰੋ ਸਾਲੋਂ ਕੋ ਕਹਿਣ ਜਾਂ ਜੋ ਮਰਜ਼ੀ ਕਰਨ, ਤੇ ਉਹਨਾਂ ਨੂੰ ਖੁੱਲ੍ਹ ਹੈ। ਪਰ ਜੇ ਮਸਜਿਦ ਦੇ ਉੱਤੇ ਸਪੀਕਰ ਵੱਜੂਗਾ ਜਾਂ ਕਿਸੇ ਗੁਰੂ ਘਰ ਦੇ ਉੱਤੇ ਸਪੀਕਰ ਵੱਜੂਗਾ ਜਾਂ ਕਿਸੇ ਕ੍ਰਿਸਚਨਾਂ ਦੇ ਕਿਸੇ ਪ੍ਰੋਗਰਾਮ ਦੇ ਵਿੱਚ ਸਪੀਕਰ ਵੱਜੂਗਾ, ਗਲ ਤਾਂ ਉਹਨਾਂ ਦਾ ਹੀ ਘੁੱਟਿਆ ਜਾਣਾ ਵਾ। ਤੇ ਇਸੇ ਤਰ੍ਹਾਂ ਹੀ ਹੋਰ ਕਈ ਜਿਹੜੇ ਫੈਸਲੇ ਕੀਤੇ ਗਏ ਨੇ, ਜਿਹੜੇ ਦੇਖਣ ਨੂੰ ਕਈ ਵਾਰੀ ਬੜੇ ਚੰਗੇ ਵੀ ਲੱਗਦੇ ਨੇ, ਲੇਕਿਨ ਉਹਨਾਂ ਦੇ ਨਤੀਜੇ ਜਦੋਂ ਆਉਣੇ ਆ ਬਾਹਰ ਸਾਹਮਣੇ, ਉਹਦੇ ਨਾਂ ਦੇ ਉੱਤੇ ਬਹੁਤ ਕੁਝ ਕੀਤਾ ਜਾਣਾ ਵਾ। ਜਿਵੇਂ ਇਹ ਕਿਹਾ ਗਿਆ ਵੀ ਜਿਹੜੇ ਅਪਰਾਧੀ ਨੇ, ਜਿਹੜੇ ਜੱਦੀ ਅਪਰਾਧੀ, ਜਿਹਨੂੰ ਆਪਾਂ ਨੂੰ ਕਹਿੰਦੇ ਆਦਤਨ ਅਪਰਾਧੀ ਨੇ, ਉਹਨਾਂ ਦੀਆਂ ਜ਼ਮਾਨਤਾਂ ਰੋਕਣੀਆਂ ਨੇ। ਹੁਣ ਇਸ ਨਾਂ ਤੇ ਆਪਾਂ ਨੂੰ ਪਤਾ ਹੀ ਆ ਵੀ ਬ੍ਰਿਜ ਭੂਸ਼ਣ ਸਿੰਘ ਉਹਨਾਂ ਦੇ ਉੱਤੇ ਮੁਕੱਦਮਾ ਰੇਪ ਦਾ ਦਰਜ ਹੋਣ ਦੇ ਬਾਵਜੂਦ ਗ੍ਰਿਫਤਾਰੀ ਤੱਕ ਨਹੀਂ ਹੁੰਦੀ ਹੈ। ਤੇ ਇੱਥੇ ਉਹ ਲੋਕ ਵੀ ਹੈਗੇ ਨੇ ਜਿਹੜੇ ਕੱਪਨ ਵਰਗੇ, ਜਿਨ੍ਹਾਂ ਨੂੰ 28-28 ਮਹੀਨੇ ਜੇਲ੍ਹਾਂ 'ਚ ਰੱਖਿਆ ਗਿਆ ਤੇ ਦੋਸ਼ ਕੋਈ ਸਾਬਤ ਹੀ ਨਹੀਂ ਹੋਇਆ ਤੇ ਦੋਸ਼ ਕੋਈ ਨਿਕਲਿਆ ਨਹੀਂ, ਚਾਰਜ ਸ਼ੀਟ ਲੱਗੀ ਹੋਈ ਨਹੀਂ। ਕਨ੍ਹਈਏ ਵਰਗੇ ਜਿਨ੍ਹਾਂ ਦੇ ਉੱਤੇ 5-5 ਸਾਲ ਹੋ ਗਏ, ਅਜੇ ਤੱਕ ਚਾਰਜ ਸ਼ੀਟ ਨਹੀਂ ਜਾਰੀ ਹੋਈ, ਤੇ ਜਿਹਨੂੰ ਦੇਸ਼ ਧਰੋਹੀ ਤੇ ਹੋਰ ਪਤਾ ਨਹੀਂ ਕੀ ਕੀ ਕਹਿ ਕੇ ਅਦਾਲਤ ਦੇ ਵਿੱਚ ਕੁੱਟਮਾਰ ਤੱਕ ਕਰ ਦਿੱਤੀ ਗਈ ਸੀ। ਤੇ ਇਹੀ ਹੁਣ ਹੋਣਾ।
ਬਈ ਅਪਰਾਧੀਆਂ ਦੇ ਨੱਥ ਪਾਉਣ ਦੇ ਨਾਂ ਹੇਠ ਜਿਹੜੇ ਘੱਟ ਗਿਣਤੀਆਂ ਦੇ ਲੋਕ ਨੇ ਉਹਨਾਂ ਨੂੰ ਸੂਲੀ ਕਿਵੇਂ ਟੰਗਣਾ ਵਾ, ਤਿਆਰੀਆਂ ਉਸ ਗੱਲ ਦੀਆਂ ਹੋ ਰਹੀਆਂ ਨੇ। ਤੇ ਪਹਿਲੀ ਕੈਬਨਿਟ ਦੇ ਜਿਹੜੇ ਕੁਝ ਫੈਸਲੇ, ਚੰਗੇ ਫੈਸਲੇ ਵੀ ਹੈਗੇ ਨੇ ਵਿੱਚ, ਇਹ ਨਹੀਂ ਮੈਂ ਕਹਿੰਦਾ ਸਾਰੇ ਮਾੜੇ ਫੈਸਲੇ ਹੋਏ ਨੇ, ਪਰ ਜਿਸ ਢੰਗ ਨਾਲ ਤੇਲੰਗਾਨਾ ਦੇ ਵਿੱਚ, ਕਰਨਾਟਕ ਦੇ ਵਿੱਚ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਬਣੀਆਂ ਨੇ, ਉਹਨਾਂ ਨੇ ਆਪਣੀ ਪਹਿਲੀ ਮੀਟਿੰਗ ਦੇ ਵਿੱਚ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹਨਾਂ ਨੇ ਤਾਂ ਉਹ ਪਾਸ ਕੀਤੀਆਂ ਵੀ ਉਹ ਕਿਸੇ ਔਰਤਾਂ ਨੂੰ ਕੋਈ ਚੀਜ਼ ਸਹੂਲਤ ਦੇਣੀ ਆ, ਕਿਸਾਨਾਂ ਨੂੰ ਦੇਣੀ ਆ, ਨੌਜਵਾਨਾਂ ਨੂੰ ਦੇਣੀ ਆ, ਉਹਨਾਂ ਨੇ ਤਾਂ ਬਿਜਲੀ ਮਾਫ ਕਰਨੀ ਆ, ਕਰਜ਼ਾ ਮਾਫ ਕਰਨਾ, ਉਹਨਾਂ ਨੇ ਤਾਂ ਉਹ ਗੱਲ ਕੀਤੀ। ਤੇ ਇੱਥੇ ਆਂਡੇ ਮੀਟ ਦੀ ਚਰਚਾ ਹੋ ਰਹੀ ਆ ਪਹਿਲੀ ਮੀਟਿੰਗ ਦੇ ਵਿੱਚ। ਇੱਥੋਂ ਅੰਦਾਜ਼ਾ ਲਾਉਣਾ ਕੋਈ ਔਖਾ ਨਹੀਂਗਾ ਦੇਸ਼ ਕਿੱਧਰ ਨੂੰ ਵਧ ਰਿਹਾ। ਜੀ ਰਾਓ ਸਾਹਿਬ,
ਧੰਨਵਾਦ ਗਿੱਲ ਸਾਹਿਬ, PNO media ਨਾਲ ਜੁੜੇ ਸਾਰੇ ਸੱਜਣਾਂ ਦਾ ਵੀ ਬਹੁਤ ਧੰਨਵਾਦ ਜੀ। ਸਰਦਾਰ ਨਿਤਨੇਮ ਸਿੰਘ ਜੀ, ਮੈਂ ਦੇਖ ਰਿਹਾ ਜੀ ਸਵੇਰੇ ਵੀ ਉਹਨਾਂ ਨੇ ਕਮੈਂਟ ਕੀਤਾ ਸੀ ਗੁੱਡ ਇਨਫੋਰਮੇਸ਼ਨ ਦਾ, ਹੁਣ ਫੇਰ ਕੀਤਾ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਜਿਹੜੇ ਵੀ ਸੱਜਣ ਸਵੇਰੇ ਸ਼ਾਮ ਸਾਡੇ ਨਾਲ ਜੁੜਦੇ ਨੇ, ਬਹੁਤ ਮਿਹਰਬਾਨੀ ਜੀ। ਗਿੱਲ ਸਾਹਿਬ ਮਿਹਰਬਾਨੀ,
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।